ਨੇ ਫੋਨ ਤੇ ਗੱਲ ਵੀ ਹੋਈ ਹੈ ਸਾਰਿਆਂ ਨਾਲ ਰਾਤੀ ਕੋਈ ਮਦਦਪਾਗੀ ਘਟਨਾ ਹੋਈ ਹੈ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਅੱਗ ਲੱਗ ਗਈ ਹੈ ਤੇ ਪਰ ਉੱਥੇ ਜਿਹੜੀਆਂ ਸਾਡੀਆਂ ਕੇਬਲਾਂ ਆ ਸਾਡੀਆਂ ਕੇਬਲਾਂ ਇੱਕ ਸਾਈਡ ਤੇ ਆ ਪਰ ਚਲੋ ਬੰਦੇ ਦਾ ਨੁਕਸਾਨ ਹੋਇਆ ਉਹ ਬੜੀ ਮੜੀ ਗੱਲ ਹੈ ਕਿਸੇ ਦਾ ਨੁਕਸਾਨ ਅੱਗ ਕਰਕੇ ਨਹੀਂ ਹੋਣਾ ਚਾਹੀਦਾ ਸਾਡੇ ਜਿਹੜੇ ਬਾਜ਼ਾਰ ਦੇ ਵਿੱਚ ਕੰਮ ਚੱਲਦੇ ਆ ਆਲਰੇਡੀ ਐਸਟੀਮੇਟ ਪਾਸ ਹੈ ਸਾਡੀਆਂ ਕੇਬਲਾਂ ਜਿੱਦਾਂ 25 ਦੀਆਂ ਕੇਬਲਾਂ ਆ ਅਸੀਂ 50 ਦੀਆਂ ਕਰਦੇ ਆ 50 ਦੀਆਂ 95 ਕਰਾਂਗੇ ਉਹ ਕੰਮ ਜਿਹੜੇ ਆ ਮੇਰੇ ਕੋਲ ਐ ਕਾਗਜ਼ ਪਏ ਹੋਏ ਐਸਟੀਮੇਟ ਸਾਡੇ ਪਾਸ ਐ ਸਮਾਨ ਡਰਾ ਹੋਇਆ ਉਹ ਅਸੀਂ ਇਮੀਡੀਏਟਲੀ ਕੰਮ ਸ਼ੁਰੂ ਕਰਾਂਗੇ। ਉਹ ਚਾਹਣਾ ਬੀ ਰਿਪੋਰਟ ਜੀ ਨਿਕਾਲੀ ਕਰੇ 60 ਸਿਰ ਹੋਵੇ ਤਾਕ ਲੱਗੀ ਆ। ਨਹੀਂ ਦੇਖੋ ਉਹ ਤਾਂ ਤੁਸੀਂ ਨਿਰਪੱਖ ਇਨਕੁਆਰੀ ਹੋ ਜਾਵੇ ਤਾਂ ਤੁਹਾਨੂੰ ਵੀ ਪਤਾ ਲੱਗ ਜਾਣਾ। ਜਿੱਧਰਲੇ ਪਾਸੇ ਦੁਕਾਨ ਤੇ ਜੋ ਮੇਰੇ ਕੋਲ ਹੁਣ ਇਨਪੁੱਟ ਆਈ ਮੈਂ ਆਪ ਮੌਕੇ ਦੇਣ ਗਿਆ ਜੋ ਮੇਰੇ ਕੋਲ ਰਿਪੋਰਟ ਆਈ ਹੈ ਜਿੱਧਰਲੇ ਪਾਸੇ ਅੱਗ ਲੱਗੀ ਆ ਉਧਰਲੇ ਪਾਸੇ ਸਾਡੀ ਤਾਰ ਵੀ ਲੰਨੀ ਮੀਟਰ ਦੂਜੀ ਪਾਈ ਮੀਟਰ ਦੂਜੀ ਸਾਡੀ ਲੱਗ ਰਹੀ ਹੈ। ਇਹਨਾਂ ਦਾ ਜਾਮ ਹੈ ਕਿ ਤੁਹਾਡੇ ਲੋ ਆਪ ਸ਼ਬਦੀ ਵੀ ਬੋਲੀ ਗਈ ਹੈ ਨੇ ਮੇਰੇ ਵੱਲੋਂ ਨੇ ਜੇ ਕਿਸੇ ਨੇ ਕੋਈ ਵੱਧ ਘੱਟ ਕਿਸੇ ਨੇ ਕਹੀ ਹੈ ਉਹਦਾ ਚਲੋ ਮੈਂ ਵੀ ਮਾਫੀ ਮੰਗ ਲੈਣਾ ਆਪਾਂ ਨੂੰ ਕਿਸੇ ਨਾਲ ਗਲਤ ਕਿਉਂ ਬੋਲਣਾ ਨਹੀਂ ਬੋਲਣਾ ਨਹੀਂ ਬੋਲਣਾ ਚਲੋ ਜੀ ਤਾਂ ਟੁੱਟੀ ਵੀ ਕੇਵਲ ਵੱਡੀ 2 ਮਹੀਨੇ ਹੋ ਗਏ ਪਾਣੀ ਜੇ ਪਈਓ ਕਿ ਡੀਕੜੇ ਵੀ ਬੰਦੇ ਮਰਨਗੇ ਫਿਰ ਕਿਉਂ ਕਾਰਵਾਈ ਕਰਨੀ ਹੈ ਉਹ ਚੈੱਕ ਕਰਵਾ ਦਿੰਨੇ ਆ ਜੀ ਉਹ ਪਾਣੀ ਪਈ ਆ ਵੈਕਸੀਨ ਸਾਹਿਬ ਇੱਕ ਜਦੋਂ ਵੀ ਫਾਇਰ ਬ੍ਰਿਗੇਡ ਦੀ ਅੰਦਰ ਗੱਡੀ ਜਾਂਦੀ ਆ ਉਹ ਨਹੀਂ ਜਾ ਸਕਦੀ ਉਹਨੂੰ ਆਪਾਂ ਛੋਟੀਆਂ ਨਾ ਤਾਂ ਕਰਦੇ ਆ ਇਹ ਸ਼ਵਾਸ਼ਨ ਦਵਾ ਕੇ ਜਿਉਂ ਕਿ ਇਵਨ THEN ਕਿ ਫਾਇਰ ਬਗੇਟ ਦੀ ਗੱਡੀ ਦੇ ਅੰਦਰ ਚਲਾ ਜਾਏ ਪਹਿਲੀ ਗੱਲ ਉਸਨੇ ਆਪਣੀ ਹੋਈ ਨਾ ਜਦੋਂ ਪਿਛਲੇ ਬਾਰੇ ਹੋਦੀ ਆ ਤੇ ਉੱਥੇ ਗੱਡੀ ਗੱਡੀ ਤੇ ਪਹੁੰਚਣੀ ਜਦੋਂ ਪਿਛਲੇ ਬਾਰੇ ਅੱਗ ਲੱਗੀ ਸੀ ਉਹਦਾ ਪਾੜਾ ਸਾਹਿਬ ਦਾ ਮੈਨੂੰ ਫੋਨ ਆਇਆ ਸੀਗਾ ਪਰ ਆਪਾਂ ਕੀਤਾ ਕੁਝ ਨਹੀਂ ਨੀ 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 ਗੱਲ ਉਹ ਪਾੜਾ ਸਾਹਿਬ ਦਾ ਆਇਆ ਉਹ ਦੂਜੀ ਪਾਰਟੀ ਦੇ ਪਾਸੇ ਆਪਾਂ ਦੇ ਲੱਤੇ ਦਾ ਸਮਾਨ ਵਾਪਸ ਭੇਜਤਾ ਮੇਰੀ ਗੱਲ ਸੁਣੋ ਸ਼ਿਆਦਾ ਦਾ ਸਮਾਨ ਆਇਆ ਮੇਰੀ ਇਦਾਂ ਦੀ ਗੱਲ ਨਹੀਂ ਸ਼ਿਆਦਾ ਦਾ ਸਮਾਨ ਆਇਆ ਇਹਨਾਂ ਨੇ ਲਦਾ ਅਸਮਾਨ ਉੱਥੇ ਟਰਾਂਸਫਾਰਮਰ ਦੇ ਤਾਰਾਂ ਵਾਪਸ ਚੱਕ ਲਿਆ ਕਿ ਉਹ ਐਮਐਲਏ ਨੇ ਪਾਸ ਕਰਾਇਆ ਬਰਦਾਰ ਜੀ ਹੁਣੇ ਜਾ ਕੇ ਖੋ ਚਲੋ ਜੋ ਤਾਰ 3 ਡਿਗੀ ਵੱਡੀ ਟੁੱਟ ਕੇ ਦੋ ਮਹੀਨੇ ਨਹੀਂ ਉੱਥੇ ਕੀ ਵੇਖਣਾ ਇੱਥੇ ਵੇਖ ਲਓ ਕੀ ਹਾਲਾਤ ਜਿਹੜੀਆਂ ਤਾਰਾਂ ਨੀਵੀਆਂ ਦੀ ਗੱਲ ਐ ਸਤਿ ਸ਼੍ਰੀ ਅਕਾਲ ਪਹਿਲੀ ਗੱਲ ਜਿਹੜਾ ਇਹਨਾਂ ਨੇ ਐਸਟੀਮੇਟ ਦੱਸ ਰਹੇ ਨੇ ਉਹ ਚ ਲਈ ਇਹਨਾਂ ਨੇ 50 ਦੀ ਕੇਵਲ 50 ਦੀ ਜਿਹੜੀ ਕੇਵਲ ਆ ਉਹ ਸਫੀਸ਼ੀਐਂਟ ਨਹੀਂ ਉਹਨੂੰ ਤੁਸੀਂ ਜਿਹੜਾ ਵਾ ਐਸਟੀਮੇਟ ਰਿਵਾਈਜ਼ ਕਰੋ 95 ਦੀ ਪਾਓ ਤਾਂ ਜੋ ਵਾਰ-ਵਾਰ ਵਾਰ-ਵਾਰ ਜਿਹੜੀਆਂ ਘਟਨਾਵਾਂ ਲੋਡ ਵਧਾਏ ਨੇ ਲੋਕਾਂ ਨੇ ਗਰਮੀ ਦੇ ਸੀਜ਼ਨ ਚ ਜਿਹੜਾ ਵੈਸੇ ਓਵਰਲੋਡ ਹੋਇਆ ਹੁੰਦਾ ਉਹਨੂੰ ਤਾਰਾਂ ਜਿਹੜੀਆਂ ਉਹ ਪਾਉਂਦੇ ਹਾਂ ਹੁਣ ਸੋਸ਼ਣ ਕੀ ਦਿੱਤਾ ਕਿੰਨੇ ਦਿਨਾਂ ਚ ਕੰਮ ਕਰ ਰਹੇ ਹੋ ਸਰ ਜਿੱਥੇ ਰਾਤੀ ਅੱਗ ਲੱਗੀ ਉੱਥੇ ਤਾਂ ਤਾਰਾਂ ਅੱਜ ਉਹਨਾਂ ਨੂੰ ਕਹਿ ਦਿੱਤਾ ਚੇਂਜ ਕਰਨ ਨੂੰ ਸਾਡੀਆਂ ਬਾਕੀ ਇੱਕ ਹਫ਼ਤੇ ਦੇ ਵਿੱਚ ਕੰਮ ਸ਼ੁਰੂ ਕਰ ਦੇਵਾਂਗੇ ਠੀਕ ਹੈ ਜੀ ਕੀ ਰਾਤ ਜਿਹੜੀ ਆ ਅ ਮਾਂਬੜਾ ਚੌਂਕ ਦੇ ਕੋਲ ਜਿਹੜੀ ਆ ਦੁਕਾਨ ਨੂੰ ਇੱਕ ਅੱਗ ਲੱਗੀ ਸੀ ਸੋ ਸਾਰੇ ਬਾਜ਼ਾਰ ਵਾਸੀਆਂ ਨੇ ਬੜਾ ਸਹਿਯੋਗ ਕੀਤਾ ਸਾਰੇ ਆਪ ਵੀ ਲੱਗੇ ਰਹੇ ਫਾਇਰ ਬਰਗੇਡ ਦੀਆਂ ਗੱਡੀਆਂ ਵੀ ਉੱਥੇ ਪਹੁੰਚੀਆਂ ਜਿਹੜਾ ਅੱਗ ਨੂੰ ਜਿਹੜਾ ਕਾਬੂ ਕਰ ਲਿਆ ਸੋ ਅੱਜ ਬੜੀ ਮਤਭਾਗੀ ਗੱਲ ਹੈ ਕਿ ਸਾਰੇ ਬਾਜ਼ਾਰ ਦੇ ਜਿਹੜੇ ਵਪਾਰੀ ਵਰਗ ਨੇ ਸਾਰੇ ਇਹ ਸਾਰੇ ਇਕੱਠੇ ਹੋ ਕੇ ਜਿਹੜੇ ਆ ਉਹ ਐਸਡੀਓ ਸਾਹਿਬ ਕੋ ਗਏ ਨੇ ਵੀ ਲਾਈਟਰ ਹੱਦ ਦੀ ਬੰਦਾ ਤੇ ਉਹਨੂੰ ਚਲਾਇਆ ਜਾਏ ਪਰ ਐਸਡੀਓ ਸਾਹਿਬ ਨੇ ਜਦੋਂ ਐਕਸ਼ਨ ਸਾਹਿਬ ਨੂੰ ਹੈਂਡ ਫ੍ਰੀ ਕਰਕੇ ਫੋਨ ਕੀਤਾ ਉਹਦਾ ਬਹੁਤ ਹੀ ਗਲਤ ਰਵੱਈਆ ਸੀ ਉਹਨਾਂ ਵੱਲੋਂ ਕਿਹਾ ਗਿਆ ਕਿ ਅੱਗ ਲੱਗ ਗਈ ਆ ਤੇ ਮੈਂ ਕੀ ਕਰੀ ਰਹੀਂਦੀ ਆ ਮੈਂ ਕੀ ਕਰਾਂ ਤੇ ਕੋਈ ਗੱਲ ਨਹੀਂ ਹਜੇ ਨਹੀਂ ਟਾਈਮ ਹੈਗਾ ਸੋ ਉਸ ਤੋਂ ਬਾਅਦ ਜਿਹੜਾ ਸਾਰਿਆਂ ਨੇ ਫੈਸਲਾ ਕੀਤਾ ਕਿ ਕਿਉਂਕਿ ਜਿਹੜੀ ਵਾਇਰਾਂ ਦਾ ਮਸਲਾ ਹੈ ਇਹ ਪਹਿਲਾਂ ਵੀ ਇਹ ਸਾਰੇ ਦੁਕਾਨਦਾਰ ਧਿਆਨ ਚ ਲਿਆ ਚੁੱਕੇ ਨੇ ਕਿ ਤਾਰਾਂ ਜਿਹੜੀਆਂ ਉਹ ਬਹੁਤ ਨੀਵੀਆਂ ਕਿਉਂਕਿ ਕੱਲ ਵੀ ਫਾਇਰ ਬ੍ਰਿਗੇਡ ਦੀ ਜਦੋਂ ਗੱਡੀ ਆਈ ਆ ਚਾਰ ਤੋਂ ਪੰਜ ਮਿੰਟ ਉਹ ਤਾਰਾਂ ਨੂੰ ਉੱਪਰ ਕਰ ਕਰਕੇ ਤੇ ਫਿਰ ਉੱਥੋਂ ਤੱਕ ਪੁਆਇੰਟ ਤੇ ਪਹੁੰਚੇ ਸੋ ਇਹ ਇਹਨਾਂ ਦਾ ਜਿਹੜੀ ਹੈ ਜੈਨੂਨ ਮੰਗ ਸੋ ਅੱਜ ਜਿਹੜਾ ਉਹਨਾਂ ਨੇ ਜਿਹੜਾ ਬਤਾਰਾ ਕੀਤਾ ਐਕਸ਼ਨ ਸਾਹਿਬ ਨੇ ਹੈਂਡ ਫ੍ਰੀ ਕੀਤਾ ਸੀ ਐਸਡੀਓ ਸਾਹਿਬ ਨੇ ਬਹੁਤ ਗਲਤ ਬੋਲੇ ਨੇ ਸੋ ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਕੋ ਕਿ ਇਹੋ ਜਿਹੇ ਜਿਹੜੇ ਅਫਸਰ ਆ ਏ ਤੇ ਚਲੋ ਇਹ ਮਸਲਾ ਹੋ ਗਿਆ ਮੈਂ ਇੱਕ ਦੋ ਮਸਲੇ ਹੋਰ ਦੱਸਣਾ ਚਾਹੁੰਦਾ ਸ਼ਹਾਜਾਦਾਂਗਲ ਜੀ ਉੱਥੇ ਟਰਾਂਸਫਾਰਮ ਦੀ ਉੱਥੇ ਬਿਜਲੀ ਦੀ ਬੜੀ ਘਟ ਆਉਂਦੀ ਸੀ ਤੇ ਟਰਾਂਸਫਾਰਮ ਮਨਜ਼ੂਰ ਕਰਾਇਆ ਤੇ ਸਮਾਨ ਵੀ ਜਿਹੜਾ ਉਹ ਉੱਥੇ ਪਹੁੰਚ ਗਿਆ ਮੌਕੇ ਤੇ ਤੇ ਪਾਰੇ ਐਕਸੀਨ ਵੱਲੋਂ ਜਿਹੜਾ ਦੁਬਾਰਾ ਸਮਾਨ ਜਿਹੜਾ ਉੱਥੋਂ ਚੁੱਕ ਕੇ ਵਾਪਸ ਲੈ ਕੇ ਚਲਾ ਗਿਆ ਕਿ ਨਹੀਂ ਅਜੇ ਆਪਣੇ ਝਾੜੂ ਵਾਲੇ ਕਹਿਣਗੇ ਤੇ ਫਿਰ ਲਾਉਣਾ ਮੈਨੂੰ ਸ਼ਰਮ ਆਉਣੀ ਚਾਹੀਦੀ ਹੈ ਚਾਹੀਦੀ ਹੈ ਇਹੋ ਜੇ ਐਕਸੀਨ ਨੂੰ ਤੇ ਐਸਸੀ ਨੂੰ ਕੀ ਲੋਕੀ ਜਿਹੜੇ ਉਹ ਗਰਮੀ ਚ ਮਰ ਰਹੇ ਆ ਤੇ ਆਪਾਂ ਰਾਜਨੀਤੀ ਕਰ ਰਹੇ ਆ ਸੋ ਜੋ ਇਹਨਾਂ ਦਾ ਫੈਸਲਾ ਹੋਊਗਾ ਬਾਜ਼ਾਰ ਵਾਲਿਆਂ ਦਾ ਆਪਾਂ ਇਹਨਾਂ ਦੇ ਨਾਲ ਜੋ ਵੀ ਇਹ ਸਾਨੂੰ ਹੁਕਮ ਲਾਉਣਗੇ ਜੇ ਬੰਦਿਆਂ ਦੀ ਲੋੜ ਆ ਜੇ ਕਿ ਠਾਣੇ ਇਹਨਾਂ ਦਾ ਆਪਣੇ ਬਿਜਲੀ ਬੋਰਡ ਦਫ਼ਤਰ ਦਾ ਘਰਾਉ ਕਰਨਾ ਜਾਂ ਜੰਦਰਾ ਲਾਉਣਾ ਪਿਆ ਤੇ ਜੰਦਰਾ ਪਹਿਲਾਂ ਜਿਹੜਾ ਵਾ ਮੈਂ ਲਾਉਗਾ ਸੋ ਜੋ ਵੀ ਕਾਰਵਾਈ ਕਰਨੀ ਹੈ ਕਰਨ ਜੋ ਵੀ ਇਹ ਕਹਿਣਗੇ ਜੋ ਹੁਕਮ ਲਾਉਣਗੇ ਆਪਾਂ ਸੰਘਰਸ਼ ਨੂੰ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ ਕਿਉਂਕਿ ਇਹ ਇਕੱਲਾ ਇਹਨਾਂ ਦਾ ਮਸਲਾ ਨਹੀਂ ਇਹ ਸਾਰੇ ਸ਼ਹਿਰ ਦੀ ਪ੍ਰੋਬਲਮ ਆ ਕਿਸੇ ਦੀ ਸੁਣਵਾਈ ਨਹੀਂ ਆ ਗਈ ਥੱਲੇ ਵਾਲੇ ਅਫਸਰ ਜੇ ਸੁਣ ਲੈਂਦੇ ਨੇ ਐਕਸੀਡੈਂਟ ਐਸੀ ਦਾ ਤੇ ਦਿਮਾਗ ਹੀ ਇੰਨਾ ਖਰਾਬ ਹੋਇਆ ਕਿ ਕਿਸੇ ਨੂੰ ਉਹ ਬੰਦਾ ਸਮਝਦੇ ਨਹੀਂ ਅੱਜ ਵੀ ਮੇਰਾ ਖਿਆਲ ਇੱਥੇ ਜਿਹੜੇ ਆਫੀਸਰ ਆਏ ਉਹਨਾਂ ਨੇ ਐਕਸੀਡੈਂਟ ਸਾਹਿਬ ਨੂੰ ਫੋਨ ਕੀਤਾ ਕਿ ਇੱਥੇ ਆਓ ਤੇ ਇਹਨਾਂ ਦੀ ਗੱਲ ਸੁਣੋ ਕਹਿੰਦਾ ਅਜੇ ਮੇਰੇ ਕੋਲ ਟਾਈਮ ਨਹੀਂ ਕੱਲ ਦੇਖਾਂਗਾ ਕੋਈ ਨਹੀਂ ਜੇ ਤੇਰ ਕੋ ਟਾਈਮ ਨਹੀਂ ਤੇ ਕੋਈ ਨਹੀਂ ਤੈਨੂੰ ਸੂਤ ਕਰਨਾ ਵੀ ਲੋਕਾਂ ਨੂੰ ਆਉਂਦਾ ਸੋ ਇਹ ਪਬਲਿਕ ਸਰਵੰਟ ਆ ਜੇ ਕੁਰਸੀਆਂ ਮਿਲੀਆਂ ਤੇ ਉਹਨੂੰ ਕੁਰਸੀ ਜਿਹੜੀ ਜਿਹੜੀ ਮਿਲੀ ਆ ਉਹਨੂੰ ਪਬਲਿਕਲੀ ਸੇਵਾ ਕਰੋ ਨਾ ਕਿ ਆਪਣੇ ਅਫਸਰ ਸਾਹਿਬ ਇੱਥੇ ਤਾਣਾਛਾਈ ਜਿਹੜੀ ਆ ਉਹ ਤੁਸੀਂ ਕਰੋ ਸੋ ਜੋ ਵੀ ਇਹ ਸੰਘਰਸ਼ ਜਿਹੜਾ ਅੱਗੇ ਨਿਕਲਣਗੇ ਉਹ ਆਪਾਂ ਵੱਡੇ ਲੈਵਲ ਤੇ ਕਰਾਂਗੇ ਧਰਨਾ ਸਾਡਾ ਜਿਹੜਾ ਵਾ ਇਸ ਕਰਕੇ ਲਾਇਆ ਵਾ ਕਿ ਪਿਛਲੇ 7-8 ਮਹੀਨਿਆਂ ਦੇ ਉੱਤੇ ਸਾਡੇ ਗੁਰਦਾਸਪੁਰ ਵਪਾਰੀਆਂ ਦਾ ਬਿਜਲੀ ਕਾਰਨ ਬਿਜਲੀ ਦੀ ਸ਼ਾਰਟ ਸਰਕਟ ਸਾਡਾ ਬਹੁਤ ਨੁਕਸਾਨ ਹੋ ਚੁੱਕਾ ਦਾ ਔਰ ਪਿਛਲੇ 3-4 ਮਹੀਨਿਆਂ ਵੀ ਸੱਤ ਦੁ ਕਾਲੇ ਰੋੜ ਤੇ ਵੀ ਖੋਖਾ ਸੜਿਆ ਹੋਰ ਵੀ ਸਾਡਾ ਕਾਫੀ ਆਪਣਾ ਮਛੀ ਚੌਂਕ ਤੇ ਫਿਰ ਸਾਡਾ ਆਪਣਾ ਨਰਾਇਣ ਹੈਂਡਲੂਮ ਵਾਲਾ ਉਸ ਤੋਂ ਬਾਅਦ ਸ਼ਮਸ਼ਾਨ ਘਰ ਦੇ ਪਿਛਲੇ ਪਾਸੇ ਸਾਡਾ 15 18 20 ਤੱਕ ਦਾ ਨੁਕਸਾਨ ਜਿਹੜਾ ਉਹ ਬਿਜਲੀ ਦੇ ਸ਼ਾਰਟ ਸ਼ਾਰਟ ਕਰਕੇ ਹੋਇਆ ਔਰ ਮੈਂ ਪੰਜਾਬ ਸਰਕਾਰ ਨੂੰ ਇੱਕ ਗੱਲ ਕਹਿਣਾ ਕਿ ਤੁਸੀਂ ਹਰ ਸਾਲ ਲੋਡ ਵਧਾਉਂਦੇ ਸਾਡੇ ਕੋਲੋਂ ਕਿਉਂ 1.5 ਰੁਪਏ ਇਕੱਠੇ ਕਰਦੇ ਹੋ ਕੀ ਤੁਸੀਂ ਲੋਡ ਦੇ ਵਧਾਉਣ ਦੇ ਨਾਲ ਫੀਲਡ ਵਿੱਚ ਉਹ ਤਾਰਾਂ ਵੀ ਪਾਵਰਫੁੱਲ ਪਾਉਂਦੇ ਹੋ ਸਾਡਾ ਗੁਰਦਾਸਪੁਰ ਤੇ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਬਾਜ਼ਾਰ ਖੁੱਲਾ ਸੀ ਤੇ ਇਹ ਹਾਲਾਤ ਠੀਕ ਸੀ ਕਿ ਚਲੋ ਉੱਥੇ ਲੋਕ ਹੈਗੇ ਸਨ ਸਾਡੇ ਵਪਾਰੀ ਲੋਕ ਕਿ ਉੱਥੇ ਇੱਕ ਦਮ ਸਾਰੀ ਅੱਗ ਜਿਹੜੀ ਪੜ ਗਈ ਤੇ ਇੱਕ ਦੁਕਾਨ ਮੌਕੇ ਤੇ ਨਾਲ ਦੋ ਤਿੰਨ ਦੁਕਾਨਾਂ ਹੋਰ ਇਫੈਕਟ ਹੋਈਆਂ ਬਿਜਲੀ ਦਾ ਨੁਕਸਾਨ ਜਿਹੜਾ ਹੋਣਾ ਹੁਣਾ ਸੀ ਪਰ ਮੌਕੇ ਤੇ ਫਾਇਰ ਬ੍ਰਿਗੇਡ ਆਈ ਉਹਨਾਂ ਨੇ ਅੱਗ ਤੇ ਕਾਬੂ ਪਾਇਆ ਸਾਰੇ ਦੁਕਾਨਦਾਰਾਂ ਨੇ ਮਿਲ ਜੁਲ ਕੇ ਜਿੰਨਾ ਵੀ ਹੋ ਸਕਦਾ ਯੋਰ ਲਾ ਕੇ ਦੁਕਾਨ ਤੇ ਕਾਬੂ ਪਾਇਆ ਔਰ ਇਹ ਸਵੇਰੇ ਅਸੀਂ ਐਸਡੀਓ ਸਾਹਿਬ ਨੂੰ ਮਿਲਣ ਗਏ ਆ ਐਸਡੀਓ ਸਾਹਿਬ ਨੇ ਪਹਿਲਾਂ ਤੇ ਸਾਨੂੰ ਗੱਲ ਸੁਣੀ ਪਰ ਜਦੋਂ ਉਹਨਾਂ ਨੇ ਐਕਸੀਅਨ ਫੋਨ ਮਲਾਇਆ ਤੇ ਐਕਸੀਅਨ ਦਾ ਰਵਈਆ ਜਿਹੜਾ ਬਹੁਤ ਗਰੂਟਲੀ ਸੀ ਐਕਸੀਅਨ ਦੀ ਲੈਂਗੁਏਜ ਜਿਹੜੀ ਸੁਣਨ ਵਾਲੀ ਨਹੀਂ ਸੀ ਉਹਨਾਂ ਦਾ ਕਹਿਣਾ ਕਿ ਇਹ ਦੁਕਾਨਾਂ ਸਾਡੇ ਗਾ ਕਿ ਨਹੀਂ ਸੜ ਗਈਆਂ ਸਾਡੇ ਕੋਲੋਂ ਨਹੀਂ ਹੁੰਦਾ ਕੰਮ ਅਸੀਂ ਇਹ ਗੱਲ ਪੁੱਛਣਾ ਚਾਹਦੇ ਆ ਕਿ ਜਿਸ ਦਿਨ ਤੁਸੀਂ 600 ਯੂਨਟ ਬੱਤੀ ਲੋਕਾਂ ਨੂੰ ਫ੍ਰੀ ਦਿੰਦੇ ਹੋ ਅਸੀਂ 14 ਰੁਪਏ ਯੂਨਟ ਦੰਨੇ ਆ ਤੇ ਸਾਡੇ ਪੈਸੇ ਨਾਲ ਤੁਸੀਂ ਬੱਤੀਆਂ ਫ੍ਰੀ ਦਵੋ ਤੇ 14 ਰੁਪਏ ਯੂਨਟ ਬਿਜਲੀ ਦੇ ਬਿੱਲ ਅਸੀਂ ਦਈਏ ਤੇ ਸਾਡੇ ਵਾਸਤੇ ਤਾਰ ਨਹੀਂ ਬੜੀ ਸ਼ਰਮ ਦੀ ਗੱਲ ਹੈ ਬਿਜਲੀ ਮੈਗਨੇ ਵਾਸਤੇ ਪੰਜਾਬ ਸਰਕਾਰ ਵਾਸਤੇ ਮੈਂ ਇਹ ਗੱਲ ਕਹਿਣਾ ਚਾਹਨਾ ਕਿ ਜੇ ਇਮੀਡੀਏਟਲੀ ਇਹ ਬਾਜ਼ਾਰ ਦੀਆਂ ਤਾਰਾਂ ਨਾ ਬਦਲੀਆਂ ਗਈਆਂ ਇਮੀਡੀਏਟਲੀ ਤਾਰਾਂ ਨਾ ਬਦਲੀਆਂ ਗਈਆਂ ਤਾਂ ਕੱਲ ਬਾਜ਼ਾਰ ਪੂਰਾ ਸ਼ਹਿਰ ਬੰਦ ਰਹੇਗਾ ਇਹ ਮੈਂ ਅਨਾਉਂਸਮੈਂਟ ਹੁਣੇ ਕਰ ਦਣਾ ਬਿਲਕੁਲ ਪੰਜਾਬ ਸਰਕਾਰ ਔਰ ਸਾਡਾ ਬਿਲੀ ਮਹਿਕਮਾ ਜ਼ਿੰਮੇਵਾਰ ਹੋਏਗਾ ਓਨੀ ਦੇਰ ਅਸੀਂ ਬਾਜ਼ਾਰ ਨਹੀਂ ਖੋਲਾਂਗੇ ਜਿੰਨੀ ਦੇਰ ਇਹ ਤਾਰਾਂ ਨਹੀਂ ਬਦਲਣਗੇ ਇਹਨਾਂ ਦੇ ਟੈਂਡਰ ਤਿੰਨ ਤਿੰਨ ਸਾਲ ਹੋ ਗਿਆ ਪਏ ਦੇ ਤਿੰਨ ਤਿੰਨ ਸਾਲ ਹੋ ਗਿਆ ਤਾਰਾਂ ਅੰਦਰ ਵੜਦੀਆਂ ਨੇ ਇਹ ਉਦੋਂ ਹੀ ਕੱਢਦੇ ਨੇ ਜਦੋਂ ਕਿਸੇ ਦਾ ਨੁਕਸਾਨ ਹੋ ਜਾਂਦਾ ਪਰ ਇਹ ਗੱਲ ਮੈਂ ਦੱਸ ਦੇਣਾ ਐਸੇ ਸਾਹਿਬ ਤੁਹਾਡੀ ਲੈਂਗੁਏਜ ਤੋਂ ਅਸੀਂ ਹਰਟ ਹੋਏ ਆ ਅੱਜ ਜਿਹੜਾ ਚੌਂਕ 'ਚ ਬੈਠੇ ਆ ਤੁਹਾਡੇ ਅੱਗੇ ਬੈਠੇ ਆ ਅੱਜ ਤੁਸੀਂ ਜਿੰਨੇ ਮਰਜ਼ੀ ਬਹਾਨੇ ਲਾਓ ਕਿ ਮੈਂ ਮੀਟਿੰਗ 'ਚ ਬੈਠਾ ਤੁਸੀਂ ਕਿੱਥੇ ਮੀਟਿੰਗ 'ਚ ਬੈਠੇ ਹੋ ਅਸੀਂ ਤੁੱਪ ਚ ਸੜਦੇ ਪਏ ਆਪਣੀਆਂ ਦੁਕਾਨਾਂ ਬੰਦ ਕਰਕੇ ਤੁਸੀਂ ਮੀਟਿੰਗ 2 ਮਿੰਟ ਬੰਦ ਕਰਕੇ ਨਹੀਂ ਆ ਸਕਦੇ ਤੁਹਾਡਾ ਗੁਰਦਾਸ ਪਰ ਦੇ ਵਿੱਚ ਕੱਲ ਤੁਹਾਡਾ ਘਰਾਓ ਵੀ ਕਰਨਾ ਜੇ ਤੁਹਾਡੇ ਦਫਤਰ ਦੇ ਅੱਗੇ ਵੀ ਬੈਣਾ ਜੇ ਤੁਹਾਡਾ ਰੋਟੀ ਪੜੀ ਬੰਦ ਕਰਨਾ ਜੇ ਜੇ ਸਾਡੀ ਰੋਟੀ ਰੋਜੀ ਨੂੰ ਹੱਥ ਪਿਆ ਤੇ ਬਖਸ਼ਾਂਗੇ ਤੁਹਾਨੂੰ ਵੀ ਨਹੀਂ ਇਹ ਬਿਲੀ ਮਹਿਮਾ ਨੋਟ ਕਰ ਰਵੇ